Ath lai ka ang। ਗਰੀਬ ਲੈ ਲਾਗੀ ਤਬ ਜਾਣੀਐ, ਜਗ ਸੈਂ ਰਹੇ ਉਦਾਸ। ਨਾਮ ਰਟੈ ਨਿਰਭੈ ਕਲਾ, ਹਰਦਮ ਹੀਰਾ ਸਵਾਸ। ਗਰੀਬ ਲੈ ਲਾਗੀ ਤਬ ਜਾਣੀਐ, ਜਗ ਸੈਂ ਰਹੇ ਉਦਾਸ। ਨਾਮ ਰਟੈ ਨਿਰਦੁੰਦ ਹੋਏ, ਅਨਹਦਪੁਰ ਮੈਂ ਬਾਸ। ਗਰੀਬ ਲੈ ਲਾਗੀ ਤਬ ਜਾਣੀਐ, ਹਰਦਮ ਨਾਮ ਉਚਾਰਾ। ਏਕੈ ਮਨ ਏਕੈ ਦਿਸ਼ਾ, ਸਾਈਂ ਕੇ ਦਰਬਾਰਾ। ਗਰੀਬ ਲੈ ਲਾਗੀ ਤਬ ਜਾਣੀਐ, ਹਰਦਮ ਨਾਮ ਉਚਾਰਾ। ਏਕੈ ਮਨ ਏਕੈ ਦਿਸ਼ਾ, ਖੜਾ ਰਹੇ ਦਰਬਾਰਾ। ਗਰੀਬ ਲੈ ਲਾਗੀ ਤਬ ਜਾਣੀਐ, ਹਰਦਮ ਨਾਮ ਉਚਾਰਾ। ਧੀਰੇ ਧੀਰੇ ਹੋਏਗਾ ਉਹ ਅੱਲਾਹ ਦੀਦਾਰ। ਗਰੀਬ ਲੈ ਲਾਗੀ ਤਬ ਜਾਣੀਐ, ਹਰਦਮ ਨਾਮ ਹਨੋਜ। ਬਿਕਟ ਪੰਥ ਪਾਵੈ ਨਹੀਂ, ਮੀਨੀ ਕੈਸਾ ਖੋਜ। ਗਰੀਬ ਲੈ ਲਾਗੀ ਤਬ ਜਾਣੀਐ, ਹਰਦਮ ਨਾਮ ਹਨੋਜ। ਮੈਂ ਮੇਰੀ ਕੂੰ ਪਟਕ ਦੇ, ਸਿਰ ਸੈਂ ਡਾਰੋ ਬੋਝ। ਗਰੀਬ ਲੈ ਲਾਗੀ ਤਬ ਜਾਣੀਐ, ਲੈ ਕੇ ਲਗੈ ਦੁਕਾਨਾ। ਲੈ ਲੰਗਰ ਸੌਦਾ ਕਰੈ, ਛਾਡ ਮਹਾਤਮ ਮਾਨਾ।
ਗਰੀਬ ਲੈ ਲਾਗੀ ਤਬ ਜਾਣੀਐ, ਲੈ ਕੇ ਲਗੈ ਦੁਕਾਨਾ। ਬਖਤ ਪੜੇ ਸੌਦਾ ਕਰੈ, ਕੋਠੈ ਡਾਰੈ ਗਿਆਨਾ। ਗਰੀਬ ਮਹਿੰਗਾ ਸਸਤਾ ਦੇਖ ਲੈ, ਸੌਦਾ ਕਰੈ ਵਿਚਾਰਾ। ਦੁਗਣੇ ਤਿਗਣੇ ਚੌਗੁਣੇ, ਕਰਹਿ ਸ਼ਾਹੂਕਾਰਾ। ਗਰੀਬ ਮਹਿੰਗਾ ਸਸਤਾ ਦੇਖ ਲੈ, ਸੌਦਾ ਕਰੈ ਸਮੋਏ। ਦੁਗਣੇ ਤਿਗਣੇ ਚੌਗੁਣੇ, ਕਰ ਲੈ ਜਾਤਾ ਕੋਏ। ਗਰੀਬ ਪੂੰਜੀ ਸ਼ਾਹੂਕਾਰ ਕੀ, ਬਨਜਾਰਾ ਸੰਸਾਰਾ। ਪੂੰਜੀ ਮਾਲ ਗਵਈਆ, ਨਾਹਕ ਬਹੇ ਬਿਗਾਰਾ। ਗਰੀਬ ਜੇ ਪਰਪਟਣ ਜੇ ਗਲੀ, ਬਹੁਰ ਨ ਦੇਖੈ ਆਏ। ਸਤਿਗੁਰ ਸਿਉ ਸੌਦਾ ਹੁਆ, ਭਰ ਲੈ ਮਾਲ ਅਘਾਏ। ਗਰੀਬ ਜੇ ਪਰਪਟਣ ਜੇ ਗਲੀ, ਬਹੁਰ ਨ ਦੇਖੈ ਆਏ। ਸਤਿਗੁਰ ਸਿਉ ਸੌਦਾ ਹੁਆ, ਲੀਜੈ ਮਾਲ ਲਦਾਏ। ਗਰੀਬ ਜੇ ਮੁਕਤੀ ਨਿਜ ਪੀਠ ਹੈ, ਜੇ ਮੁਕਤੇ ਬੈਜਾਰ। ਸਤਿਗੁਰ ਸਿਉ ਸੌਦਾ ਭਇਆ, ਭਰ ਲੈ ਬਾਲ ਦਲਾਰਾ। ਗਰੀਬ ਰਾਮ ਨਾਮ ਨਿਜ ਸਾਰ ਹੈ, ਰਾਮ ਨਾਮ ਨਿਜ ਮੂਲਾ। ਰਾਮ ਨਾਮ ਸੌਦਾ ਕਰੋ, ਰਾਮ ਨਾਮ ਨਹੀਂ ਭੂਲਾ। ਗਰੀਬ ਇਸ ਦੁਨੀਆ ਮੈਂ ਆਏ ਕਰ, ਇਨ ਚਾਰੋਂ ਕੂ ਬੰਧ। ਕਾਮ ਕ੍ਰੋਧ ਛੋਹ ਚੂਹਰਾ, ਲੋਭ ਲਪਟਿਆ ਅੰਧ। ਗਰੀਬ ਮੋਹ ਮਵਾਸੀ ਪਕਰ ਲੈ, ਮਮਤਾ ਕਾ ਸਿਰਤਾਜ। ਦੁਰਮਤ ਦਾਮਨਗੀਰ ਹੋਏ, ਨਿਸਚਲ ਨਗਰੀ ਰਾਜ। ਗਰੀਬ ਗਿਆਨ ਜੋਗ ਔਰ ਭਗਤੀ ਲੈ, ਸੀਲ ਸੰਤੋਖ ਸਮਾਧ। ਲਹਿ ਲਾਗੀ ਤਬ ਜਾਣੀਐ, ਛੂਟੈ ਸਕਲ ਉਪਾਧ। ਗਰੀਬ ਗਿਆਨ ਜੋਗ ਔਰ ਭਗਤੀ ਲੈ, ਸੀਲ ਸੰਤੋਖ ਬਿਬੇਕਾ। ਲਹਿ ਲਾਗੀ ਤਬ ਜਾਣੀਐ, ਜਬ ਦਿਲ ਆਵੈ ਏਕਾ। ਗਰੀਬ ਗਗਨ ਗਰਜ ਬਾਠੀ ਚਾਵੈ, ਹੀਰਾ ਘਣ ਟਕਸਾਰ। ਲਹਿ ਲਾਗੀ ਤਬ ਜਾਣੀਐ, ਉਤਰੈ ਨਹੀਂ ਖੁਮਾਰਾ। ਗਰੀਬ ਗਗਨ ਗਰਜ ਬਾਠੀ ਜਰੈ, ਚੋਖਾ ਫੂਲ ਚਬੰਤਾ। ਸਿਰ ਕੈ ਸਾਟੇ ਪਾਈਐ, ਕੋਈ ਸਾਧੂ ਜਨ ਪੀਵੰਤਾ। ਗਰੀਬ ਗਗਨ ਗਰਜ ਗਣ ਬਰਸ਼ਹੀ, ਬਾਜੈ ਦੀਰਘ ਨਾਦ। ਅਮਰਾਪੁਰ ਆਸਣ ਕਰੈ, ਜਿਨ ਕੈ ਮਤੇ ਅਗਾਧ। ਗਰੀਬ ਗਗਨ ਗਰਜ ਗਣ ਬਰਸ਼ਹੀ, ਬਾਜੈ ਅਨਹਦ ਤੂਰ। ਲਹਿ ਲਾਗੀ ਤਬ ਜਾਣੀਐ, ਸਨਮੁਖ ਸਦਾ ਹਜੂਰਾ। ਗਗਨ ਗਰਜ ਗਣ ਬਰਸ਼ਹੀ, ਦਾਮਨ ਖਿਮੈ ਅਖੰਡਾ। ਦਾਸ ਗਰੀਬ ਕਬੀਰ ਹੈ, ਸਕਲ ਦੀਪ ਨੌ ਖੰਡਾ। ਦਾਸ ਗਰੀਬ ਕਬੀਰ ਹੈ, ਸਕਲ ਦੀਪ ਨੌ ਖੰਡਾ।